ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਹੈਗਾ ਜੀ ਦਿਨ ਵੀਰਵਾਰ ਤੇ ਤਰੀਕ ਹੈਗੀ ਆ ਅੱਜ ਅਠਾਰਾਂ ਜਨਵਰੀ। ਤੇ ਆ ਦੇਖੋ ਜੀ, ਸਵੇਰ ਦਾ ਨੌ ਸਵਾ ਨੌ ਵਜੇ ਦਾ ਟਾਈਮ ਹੈ ਤੇ ਧੁੰਦ ਬਹੁਤ ਜ਼ਿਆਦਾ। ਧੁੰਦ ਮਤਲਬ ਰੋਜ਼ ਹੀ ਹੁੰਦੀ ਹੈ, ਰੋਜ਼ ਹੀ ਤੁਹਾਨੂੰ ਮੈਂ ਦਿਖਾਉਂਦੀ, ਤੁਸੀਂ ਵੀ ਸੋਚੋਗੇ ਰੋਜ਼ ਹੀ ਇੱਕੋ ਗੱਲ ਕਰਦੀ ਰਹਿੰਦੀ ਹੈ। ਤੇ ਬਸ ਮੈਂ ਇਹੀ ਦਿਖਾਉਂਦੀ ਹਾਂ ਮੌਸਮ ਦਾ ਹਾਲ ਵੀ ਸਾਡੇ ਇੱਧਰ ਹੀ ਹੈ ਇੱਦਾਂ ਮੌਸਮ ਦਾ ਹਾਲ ਕਿ ਸਾਰੇ ਪਾਸੇ ਹੀ ਹੈ। ਹਿਮਾਚਲ 'ਤੇ ਸਾਡੇ ਗੁਆਂਢੀਆਂ ਨੇ ਕਿਸੇ ਨੇ ਫੋਨ ਕੀਤਾ ਸੀ, ਗੁਆਂਢੀ ਨੇ ਸਾਡੇ, ਅਤੇ ਉੱਥੇ ਇੰਨੀ ਜ਼ਿਆਦਾ ਧੁੱਪ ਚੜ੍ਹੀ ਹੋਈ ਸੀਗੀ। ਉਹ ਕਹਿੰਦੇ ਸਾਡੇ ਇੱਧਰ ਧੁੱਪ ਬਹੁਤ ਜ਼ਿਆਦਾ ਚੜ੍ਹੀ ਹੋਈ ਹੈ ਇਸ ਟਾਈਮ 'ਤੇ, ਜਿਸ ਟਾਈਮ ਆਪਣੇ ਇੱਥੇ ਇੰਨੀ ਧੁੰਦ ਹੋਈ ਪਈ ਹੈ। ਅਤੇ ਆਹ ਦੇਖੋ ਜੀ, ਕਾਫੀ ਜ਼ਿਆਦਾ ਧੁੰਦ ਅਤੇ ਠੰਡੀ ਹਵਾ ਚੱਲਦੀ ਹੈ, ਠੰਡੀ ਹਵਾ, ਜਿੱਦਾਂ ਬਰਫੀਲੀ ਹਵਾ ਨਹੀਂ ਹੁੰਦੀ ਹੈ, ਐ ਹੱਥਾਂ ਪੈਰਾਂ ਨੂੰ ਲੱਗਦੀ ਹੈ ਹਵਾ। ਅੱਜ ਤਾਂ ਫਿਰ ਥੋੜ੍ਹਾ ਥੋੜ੍ਹਾ ਮਤਲਬ ਨਜ਼ਰ ਵੀ ਆ ਰਿਹਾ ਨਾ ਕੁਛ ਧੁੰਦ ਦੇ ਵਿੱਚ, ਕੱਲ੍ਹ ਤਾਂ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਸੀ ਕੁਛ ਵੀ। ਜ਼ਿਆਦਾ ਦੂਰ ਦਾ ਤਾਂ ਕੁਛ ਦਿਖਦਾ ਵੀ ਨਹੀਂ ਪਿਆ, ਨੇੜੇ ਨੇੜੇ ਦੇ ਮਾੜੇ ਮੋਟੇ ਦਰਖਤ ਵਗੈਰਾ ਦਿਖ ਰਹੇ ਨੇ। ਬਿਲਕੁਲ ਸਵੇਰ ਦਾ ਟਾਈਮ ਹੈ, ਕੋਠੇ 'ਤੇ ਮੈਂ ਬਣਾ ਰਹੀ ਹਾਂ ਵੀਡੀਓ। ਅਤੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਗੱਡੀਆਂ ਆਉਣੀ ਸ਼ੁਰੂ ਹੋ ਗਈਆਂ ਨੇ, ਜਿਹੜੇ ਸਕੂਲ ਬੱਚੇ ਜਾ ਰਹੇ ਨੇ। ਛੇਵੀਂ ਕਲਾਸ ਤੱਕ ਖੁੱਲ੍ਹੇ ਹੋਏ ਨੇ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ। ਆ ਸਾਡਾ ਵੀ ਆਟੋ ਆ ਗਿਆ ਬੇਟੇ ਦਾ। ਅਤੇ ਛੋਟੇ ਬੱਚਿਆਂ ਦੀ ਛੁੱਟੀਆਂ ਕੀਤੀਆਂ ਹੋਈਆਂ ਨੇ ਠੰਡ ਕਰਕੇ। ਵੱਡੇ ਬੱਚਿਆਂ ਨੂੰ ਵੀ ਵੈਸੇ ਠੰਡ ਤਾਂ ਲੱਗਦੀ ਹੈ ਹੀ, ਉਹਨਾਂ ਦੇ ਖੋਲ੍ਹੇ ਹੋਏ ਨੇ ਸਕੂਲ। ਆ ਵੇਖੋ, ਵਿਚਾਰੇ ਡੋਗੀ ਵੀ ਠੰਡ ਦੇ ਵਿੱਚ ਇੱਧਰ ਉੱਧਰ ਮਾਰੇ ਮਾਰੇ ਘੁੰਮਦੇ ਪਏ ਨੇ ਛੋਟੇ ਛੋਟੇ। ਇਹਨਾਂ ਦਾ ਘਰ ਵੀ ਬਣਿਆ ਹੋਇਆ, ਘਰ ਦੇ ਵਿੱਚ ਨਹੀਂ ਬੈਠਦੇ, ਬਾਹਰ ਹੀ ਘੁੰਮੀ ਜਾ ਰਹੇ ਨੇ। ਅਤੇ ਆਹ ਦੇਖੋ ਜੀ, ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਵਧੀਆ ਧੁੱਪ ਚੜ੍ਹ ਗਈ ਹੈ, ਹਵਾ ਵੀ ਚੱਲਦੀ ਪਈ ਹੈ ਕਾਫੀ ਜ਼ਿਆਦਾ। ਬਾਅਦ 'ਚੋਂ ਹਵਾ ਫਿਰ ਘੱਟ ਗਈ ਸੀਗੀ, ਫਿਰ ਧੁੱਪ ਵਧੀਆ ਲੱਗਣ ਲੱਗ ਗਈ ਸੀਗੀ। ਅਤੇ ਕੱਲ੍ਹ ਦੇ ਕੱਪੜੇ ਸੀਗੇ ਜਿਹੜੇ ਧੋਤੇ ਹੋਏ ਅਤੇ ਥੋੜ੍ਹੇ ਥੋੜ੍ਹੇ ਗਿੱਲੇ ਜਿਹੇ ਸੀਗੇ। ਹੁਣ ਮੈਂ ਕਿਹਾ ਅੱਜ ਇੱਕ ਵਾਰੀ ਹੋਰ ਥੋੜ੍ਹੀ ਧੁੱਪ ਲਵਾ ਲੈਂਦੀ ਹਾਂ, ਫਿਰ ਤੈਅ ਕਰਕੇ ਰੱਖ ਦਾਂਗੀ। ਹਾਲੇ ਥੋੜ੍ਹੀ ਥੋੜ੍ਹੀ ਬੱਦਲਾਂ ਦੇ ਉੱਤੇ ਧੁੰਦ ਛਾਈ ਹੋਈ ਹੈ, ਨੀਚੋਂ ਤਾਂ ਧੁੰਦ ਹਟ ਗਈ ਹੈ, ਬੱਦਲਾਂ ਦੇ ਉੱਤੇ ਹੀ ਧੂਲ ਜਿਹੀ ਚੜ੍ਹੀ ਹੋਈ ਹੈ। ਅਤੇ ਇੱਧਰ ਜੀ ਸਾਡੇ ਇੱਧਰ ਜਿਹੜਾ ਸਾਹਮਣੇ ਨਾ ਪਲਾਟ ਸੀਗਾ ਖਾਲੀ, ਅਤੇ ਉਹ ਹੁਣ ਕੱਚੀਆਂ ਹੀ ਕੰਧਾਂ ਸੀਗੀਆਂ, ਖਾਲੀ ਪਲਾਟ ਸੀਗਾ। ਕਾਫੀ ਸਾਲ ਹੋ ਗਏ ਸੀਗੇ, ਪਹਿਲਾਂ ਰਹਿੰਦੇ ਸੀ ਲੋਕੀ ਇੱਥੇ ਤਰਪਾਲਾਂ ਤਰਪੂਲਾਂ ਟੀਨਾਂ ਟੂਨਾਂ ਪਾ ਕੇ। ਲਾਈਟ ਅਤੇ ਪਾਣੀ ਦਾ ਇੱਥੇ ਇੰਤਜ਼ਾਮ ਹੈ ਨਹੀਂ ਗਾ, ਉਹ ਨਾਲ ਦੇ ਗੁਆਂਢੀ ਦੇ ਦਿੰਦੇ ਸੀ ਉਹਨਾਂ ਨੂੰ ਪਾਣੀ ਅਤੇ ਲਾਈਟ ਦੀ ਤਾਰ ਵੀ ਦਿੱਤੀ ਹੋਈ ਸੀ। ਹੁਣ ਤਾਂ ਕਿੰਨੇ ਚਿਰ ਤੋਂ ਖਾਲੀ ਪਿਆ। ਅਤੇ ਅੱਜ ਜੀ ਉਹਦੀ ਇੱਟਾਂ ਹੁਣ ਜਿਹੜੇ ਮਾਲਿਕ ਨੇ ਉਹ ਇੱਟਾਂ ਪੱਟ ਕੇ ਨਾ ਲੈ ਕੇ ਚੱਲੇ ਨੇ ਟਰਾਲੀ ਦੇ ਵਿੱਚ। ਆਹ ਦੇਖੋ ਟਰਾਲੀ ਆਈ ਹੋਈ ਹੈ, ਟਰਾਲੀ ਦੇ ਵਿੱਚ ਇੱਟਾਂ ਭਰਦੇ ਪਏ ਨੇ। ਇਹ ਪਲਾਟ ਤੁਹਾਨੂੰ ਮੈਂ ਕਿੰਨੀ ਵਾਰੀ ਵੀਡੀਓ ਦੇ ਵਿੱਚ ਸ਼ਾਇਦ ਦਿਖਾਇਆ ਹੋਇਆ, ਹਰ ਵੀਡੀਓ 'ਚ ਹੀ ਦਿਖਦਾ ਹੁੰਦਾ ਪਲਾਟ, ਸਾਡੇ ਬਿਲਕੁਲ ਘਰ ਦੇ ਸਾਹਮਣੇ ਹੀ ਹੈ। ਆਹ ਦੇਖੋ ਮੈਂ ਕੋਠੇ ਤੋਂ ਵੀਡੀਓ ਲੈ ਰਹੀ ਹਾਂ ਥੋੜ੍ਹੀ ਜਿਹੀ, ਮੈਂ ਕਿਹਾ ਨਿਸ਼ਾਨੀ ਰਹੂਗੀ, ਹੁਣ ਸਾਰਾ ਪਲਾਟ ਟੁੱਟਣ ਵਾਲਾ। ਅਤੇ ਆਹ ਦੇਖੋ ਜੀ ਹੁਣ ਧੁੱਪ ਵਧੀਆ ਚੜ੍ਹ ਜਾਂਦੀ ਦੁਪਹਿਰ ਤੋਂ ਬਾਅਦ ਤਾਂ ਸੋਹਣੀ ਧੁੱਪ ਚੜ੍ਹਨ ਲੱਗ ਗਈ ਹੈ ਦੋ ਦਿਨ ਤੋਂ। ਸਵੇਰੇ ਹੀ ਹੁੰਦੀ ਹੈ, ਸਵੇਰੇ ਸ਼ਾਮ ਬਹੁਤ ਜ਼ਿਆਦਾ ਧੁੰਦ ਵਗੈਰਾ ਹੁੰਦੀ ਹੈ। ਅਤੇ ਆਹ ਦੇਖੋ ਜੀ ਟਰਾਲੀਆਂ ਦੇ ਵਿੱਚ ਨਾ ਸਾਰੀਆਂ ਕੰਧਾਂ ਤੋੜਤੀਆਂ ਨੇ ਇੱਧਰਲੀਆਂ ਅਤੇ ਇੱਟਾਂ ਲੈ ਕੇ ਚੱਲੇ ਨੇ। ਫਿਰ ਉਹ ਇਹਨੂੰ ਪਲ ਪਲਾਟ ਨੂੰ ਨਾ ਬਿਲਕੁਲ ਪਲੇਨ ਕਰਕੇ ਫੇਰ ਵੇਚਣਗੇ। ਆਹ ਦੇਖੋ ਜੀ ਪੂਰੀ ਟਰਾਲੀ ਭਰ ਲਈ ਹੈ, ਹਾਲੇ ਤਾਂ ਚਾਰ ਚੁਫੇਰੇ ਕੰਧ ਹੈਗੀ ਹੈ, ਕਾਫੀ ਜ਼ਿਆਦਾ ਇੱਟਾਂ ਨਿਕਲਣੀਆਂ ਨੇ। ਕੱਚੀਆਂ ਹੀ ਕੰਧਾਂ ਸੀਗੀਆਂ, ਐਵੇਂ ਹੀ ਬਸ ਮਿੱਟੀ ਦੀਆਂ ਹੀ ਸੀਗੀਆਂ ਕੰਧਾਂ। ਅਤੇ ਆਹ ਦੇਖੋ ਜੀ ਆਪਣੇ ਗੁਆਂਢੀਆਂ ਦੇ ਬੱਚੇ ਕੋਠੇ 'ਤੇ ਖੇਡਦੇ ਪਏ ਨੇ ਮੇਰੇ ਕੋਲ ਹੀ। ਯੁਵਰਾਜ ਸਕੂਲ ਗਿਆ ਹੋਇਆ, ਮੈਂ ਫਿਰ ਇਕੱਲੀ ਹੁੰਦੀ ਹਾਂ ਅਤੇ ਵੀ ਧੁੱਪੇ ਬੱਚੇ ਕੋਠੇ 'ਤੇ ਆ ਕੇ ਖੇਡਦੇ ਪਏ ਨੇ, ਲੁੱਕਣ ਮੀਚੀ ਖੇਡਦੇ ਪਏ ਨੇ। ਅਤੇ ਹੁਣ ਹੈਗਾ ਜੀ ਦੁਪਹਿਰ ਦਾ ਟਾਈਮ ਸਾਢੇ ਕੁ ਤਿੰਨ ਵਜੇ ਦਾ। ਇੱਧਰ ਲਾਈਟ ਬੰਦ ਹੋਈ ਪਈ ਹੈ, ਲਾਈਟ ਪੰਜ ਵਜੇ ਆਊਗੀ। ਅਤੇ ਇੱਧਰ ਦੁਪਹਿਰ ਦੀ ਆਪਣੀ ਸਬਜ਼ੀ ਵੀ ਬਣ ਗਈ ਹੈ, ਗਰੇਵੀ ਵਾਲੇ ਆਲੂ। ਅਤੇ ਹੁਣ ਆਪਾਂ ਦੁਪਹਿਰ ਦਾ ਜੀ ਲੰਚ ਬਣਾ ਰਹੇ ਹਾਂ। ਅਤੇ ਅੱਜ ਦੇਖੋ ਜੀ ਅਸੀਂ ਮੰਜੇ ਨੂੰ ਕੱਪੜੇ ਦੀ ਨਿਵਾਰ ਲਵਾਈ ਹੈ। ਪਲਾਸਟਿਕ ਦੀ ਨਿਵਾਰ ਤਾਂ ਵਧੀਆ ਸੀ, ਉਹ ਨਾ ਥੋੜ੍ਹੀ ਥੋੜ੍ਹੀ ਵਿੱਚੋਂ ਵਿੱਚੋਂ ਟੁੱਟ ਗਈ ਸੀਗੀ।
ਅਤੇ ਹੁਣ ਜੀ ਆਪਾਂ ਹਰਾ ਧਨੀਆ ਪਾ ਤਾ ਸਬਜ਼ੀ ਦੇ ਉੱਤੇ। ਹਰੇ ਧਨੀਏ ਨਾਲ ਦੇਖੋ ਜੀ ਕਿੰਨੀ ਸੋਹਣੀ ਲੱਗਣ ਲੱਗ ਗਈ ਹੈ ਸਬਜ਼ੀ। ਅਤੇ ਹੁਣ ਜੀ ਸਾਰਿਆਂ ਨੇ ਰੋਟੀ ਖਾ ਲਈ ਹੈ ਅਤੇ ਮੈਂ ਆਪਣੀ ਕੋਠੇ 'ਤੇ ਲੈ ਕੇ ਆਈ ਹਾਂ ਰੋਟੀ, ਧੁੱਪੇ ਬਹਿ ਕੇ ਖਾਵਾਂਗੀ। ਅਤੇ ਨਾਲ ਹੈਗੀ ਹਰੇ ਧਨੀਏ ਦੀ ਚਟਨੀ। ਨੀਚੇ ਵੈਸੇ ਵੀ ਲਾਈਟ ਵੀ ਨਹੀਂ ਸੀਗੀ। ਅਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ ਅੱਠ ਕੁ ਵਜੇ ਦਾ, ਲਾਈਟ ਪੰਜ ਕੁ ਵਜੇ ਆ ਗਈ ਸੀ ਵੈਸੇ। ਅਤੇ ਹੁਣ ਮੈਂ ਮੋਟਰ ਚਲਾ ਕੇ ਨਾਲੇ ਤਾਜ਼ਾ ਪਾਣੀ ਭਰਿਆ ਅਤੇ ਨਾਲੇ ਆਪਾਂ ਸ਼ਾਮ ਦੀ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ, ਨਾਲੇ ਕੌਫੀ ਬਣਾ ਰਹੀ ਹਾਂ। ਅਤੇ ਇੱਧਰ ਜੀ ਮੈਂ ਦਾਲ ਧਰਤੀ ਹੈ, ਅੱਜ ਦਾਲ ਚੌਲ ਹੀ ਬਣਾਵਾਂਗੇ ਸਿੰਪਲ ਜਿਹੇ। ਅਤੇ ਬਸ ਜੀ ਦਾਲ ਧਰਤੀ ਹੈ, ਲੂਣ ਮਿਰਚ ਪਾ ਕੇ ਅਤੇ ਇਹਨੂੰ ਆਪਾਂ ਸੀਟੀਆਂ ਲਵਾ ਲਾਂਗੇ ਦਾਲ ਨੂੰ। ਅਤੇ ਉੱਧਰ ਆਪਣੀ ਕੌਫੀ ਵੀ ਬਣ ਗਈ ਹੈ ਅਤੇ ਚੌਲ ਵੀ ਭਿਉਂ ਕੇ ਰੱਖ ਦਿੱਤੇ ਨੇ ਮੈਂ। ਅਤੇ ਹੁਣ ਫਿਰ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਬਾਹਰ ਸਵੇਰ ਵਾਂਗੂ।